ਆ ਜਾ। So it is 23 January today and ਅੱਜ ਦਾ ਮੌਸਮ, ਚੱਲ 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 ਬਾਹਰ ਚੱਲ। ਆਈ ਨਹੀਂ ਕੋਈ, ਦਿਖਦੇ ਹੀ ਨਹੀਂ। ਦੇਖੋ ਕੋਠਾ, ਇਹ 23 ਜਨਵਰੀ ਅੱਜ ਤੇ ਐਵੇਂ ਜਿਹੜੀ ਰੂਫ ਹੈ ਗਿੱਲੀ ਹੋਈ ਪਈ ਹੈ, ਜਿੱਦਾਂ ਮੀਂਹ ਪਿਆ ਹੁੰਦਾ। ਵਿਜ਼ੀਬਿਲਟੀ ਬਹੁਤ ਘੱਟ ਹੈ ਅੱਜ। ਸਾਹਮਣੇ ਉੱਥੇ ਉਹ ਹੈ, ਟਾਵਰ ਹੈ, ਉਹ ਮਤਲਬ ਵਿਜ਼ੀਬਲ ਨਹੀਂ ਹੈ, ਬਹੁਤ ਘੱਟ ਦਿਖ ਹੀ ਨਹੀਂ ਰਿਹਾ। ਦੇਖੋ ਜੀ, ਡੈਂਸਿਟੀ ਬਹੁਤ ਹੈ ਫੋਗ। ਖੇਤ ਦੀ, ਕਿਹੜੀ ਖੇਤ ਦੀ ਹੱਦ ਹੈ, ਉਹ ਡੌਲ ਹੈ ਆਖਰੀ, ਤੇ ਉਹ ਵੀ ਨਹੀਂ ਦਿਖਦੀ। ਦੇਖੋ ਜੀ, ਤੇ ਫੇਸ ਤੇ ਹਲਕੀ ਹਲਕੀ ਵਾਟਰ ਡ੍ਰੌਪ, ਪਾਣੀ ਦੀਆਂ ਬੂੰਦਾਂ। ਦੇਖੋ ਇੱਕ ਉਹ ਮਤਲਬ ਕਿ ਟਾਈਲਾਂ ਵੀ, ਸਾਰੀ ਟਾਈਲ ਗਿੱਲੀ ਹੋਈ ਪਈ ਹੈ। ਇੱਧਰ ਤਾਂ ਦਿਖਦਾ ਹੀ ਨਹੀਂ, ਕਿਆ ਦੇਖ ਰਿਹਾ। ਬਹੁਤ ਬੁਰੇ ਹਾਲਾਤ ਹੈ ਜੀ ਜਾਨਵਰਾਂ ਦੇ, ਬੰਦਿਆਂ ਦੇ ਵੀ, ਜਿਨ੍ਹਾਂ ਦੇ ਕੋਲ ਘਰ ਨਹੀਂ ਹੈ, ਝੁੱਗੀ ਝੌਂਪੜੀਆਂ 'ਚ। ਧੁੰਦ ਅੱਜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਜ। ਮਤਲਬ ਪੂਰੀ ਠੰਡਾਂ 'ਚ ਅੱਜ ਜ਼ਿਆਦਾ ਪਈ। ਅੱਜ ਮਤਲਬ ਕਿ ਜਿੰਨੀ ਵੀ ਪਿੱਛੇ ਦਿਨ ਲੰਘੇ ਠੰਡ ਦੇ, ਉਹ ਸਾਰਿਆਂ ਦਿਨਾਂ ਤੇ ਜਿਹੜੀ ਫੋਗ ਸੀਗੀ, ਹੁਣ ਵੀ ਕੈਮਰੇ ਤੇ ਵੀ ਪਾਣੀ ਦੀਆਂ ਬੂੰਦਾਂ ਪੈ ਰਹੀਆਂ।
ਜਿੰਨੇ ਵੀ ਦਿਨ ਲੰਘੇ ਆ, ਉਹਨਾਂ ਦਿਨਾਂ 'ਚ ਇਹ ਇਸ ਤਰ੍ਹਾਂ ਦੀ ਧੁੰਦ ਨਹੀਂ ਆਈ ਹੈ ਜਿੰਨੀ ਅੱਜ ਹੈ। ਇਹ ਤਾਂ ਨੇੜੇ ਤੇ ਹੀ ਸ਼ੁਰੂ ਹੋ ਗਈ, ਨੇੜੇ ਤੇ ਹੀ ਨਹੀਂ ਦਿਖਦਾ। ਇੱਥੋਂ ਚੌਥੇ ਕੋਠੇ ਤੇ ਦਿਖਦਾ ਨਹੀਂ ਕੌਣ ਖੜ੍ਹਾ। ਜਿੱਦਾਂ ਹੁਣ ਘਰ ਤੇ ਦਿਖਦਾ ਨਹੀਂ। ਘੱਟੋ ਘੱਟ ਜ਼ਿਆਦਾ ਤੋਂ ਜ਼ਿਆਦਾ ਤੁਸੀਂ 100 ਮੀਟਰ ਤੱਕ ਦੇਖ ਸਕਦੇ ਹੋ, 70-100 ਮੀਟਰ ਤੱਕ, 70-100 ਮੀਟਰ। ਉਹ ਤੋਂ ਵੱਧ ਦੀ ਵਿਜ਼ੀਬਿਲਟੀ ਨਹੀਂ ਹੈਗੀ। ਇਹ ਮੋਮ ਟੀ ਦਾ ਗੇਟ ਬਣਾਇਆ। ਸਾਰੰਗਪੁਰ ਪਤਾ ਕਰੂੰਗਾ, ਉੱਥੇ ਸੈਕਿੰਡ ਹੈਂਡ, ਮਤਲਬ ਕਿ ਪੁਰਾਣੇ ਮਿਲ ਜਾਂਦੇ ਆ। ਹਾਂ। अबे लाइट जला ले। ਚਲੋ ਚਲੋ, ਹੈ ਨਹੀਂ ਹਾਲੇ ਕੁਛ, ਪੱਕੀ ਨਹੀਂ ਰੋਟੀ। 2 ਦਿਨ ਹੋ ਗਏ ਇਹਨੂੰ ਬਾਈਕ ਨੂੰ, ਇੱਦਾਂ ਹੀ ਖੜ੍ਹੀ ਹੈ। ਮੈਂ ਹੁਣ ਚਲਾ ਕੇ ਦੇਖ। After 2 days, now I am starting it. 2 ਦਿਨ ਬਾਅਦ ਵੀ ਇੱਕ ਸੈਲਫ 'ਚ। ਹਰ ਬੰਦੇ ਨੂੰ ਆਪਣੇ ਵਹੀਕਲ ਨੂੰ ਨਾ, ਜੇ ਉਸ ਦਿਨ ਤੁਸੀਂ ਨਹੀਂ ਕਿਤੇ ਬਾਹਰ ਜਾ ਰਹੇ ਹੋ, ਹਰ ਦੂਜੇ ਤੀਜੇ ਦਿਨ ਸੈਲਫ ਮਾਰਨੀ ਚਾਹੀਦੀ, 5-10 ਮਿੰਟ ਇੰਜਣ ਗਰਮ ਕਰਨਾ ਚਾਹੀਦਾ। ਹਾਂ।
ਮੈਸਾਂ ਦਾ ਹੀ ਬੁਰਾ ਹਾਲ, ਉੱਥੇ ਹੀ ਖੜ੍ਹੀਆਂ। ਸਿਰਫ ਧੁੱਪ ਆਊਗੀ ਜਾਂ ਠੰਡ ਘਟੂਗੀ ਦੁਪਹਿਰੇ ਜਦੋਂ 1-2 ਵਜੇ, ਉਦੋਂ ਉਸ ਟਾਈਮ। ਦੇਖੋ। ਤੇ ਸਟਰੀਟ 'ਚ ਕੀ ਹਾਲ ਹੈ, ਉਹ ਵੀ ਮੈਂ ਦਿਖਾ ਦਿੰਦਾ। As I told you, visibility is very low today. ਧੁੰਦ ਦੇ ਕਾਰਨ ਬਹੁਤੀ ਦੂਰ ਤੱਕ ਦਿਖਾਈ ਦਿੰਦਾ ਨਹੀਂ ਹੈਗਾ, ਤਾਂ ਹੀ ਸੜਕਾਂ ਤੇ ਐਕਸੀਡੈਂਟ ਵਾਪਰਦੇ ਆ।
अरे साला, वीडियो बना रहे हैं।
अबे पार्टी चिकन बना लो यार, सर्दी है आज, खिला दो कुछ सालों। बकरा बना ले, बकरा बना ले आज। हाँ?
ना।
सर्दी बहुत ज्यादा है। चल आधा आधा ले आएंगे। कितने रुपए किलो है?
खस्सी का?
बकरा।
बकरा पता नहीं।
सालो, तुम लोगों को ना पता हो गोश्त का।
900 रुपए किलो।
बस कर तू, 900 रुपए किलो है।
हाँ।
<laughs> चल आ फिर आज। ਇਹ ਵੀ ਅੰਦਰ ਆ। ਇਹ ਪਏ ਨੇ। ਬਹੁਤ ਬੁਰੇ ਹਾਲਾਤ ਹੈ ਜੀ।